ਡੋਨਲਡ ਟਰੰਪ ਆਪਣੀ ਸੈਕੰਡ ਜਿਹੜੀ ਪਾਰੀ ਹੈਗੀ ਆ, ਇਹ ਪ੍ਰੈਜ਼ੀਡੈਂਟ ਬਣਿਆ, ਇਹਦੇ ਵਿੱਚ ਜਿਹੜੇ ਕੰਮ ਕਰ ਰਿਹਾ ਥੋੜੇ ਚੱਕਵੇਂ ਚੱਕਵੇਂ ਜਿਹੇ ਕਰ ਰਿਹਾ। ਕਦੀ ਟੈਰਿਫ ਟੈਰਿਫ ਵਾਰ ਖੇਡੀ ਜਾ ਰਹੀ ਆ, ਕਿਸੇ ਤੇ ਵਾਧੂ ਲਾਤੇ, ਕਿਸੇ ਤੇ ਘੱਟ ਲਾਤੇ। ਕਦੀ ਈਰਾਨ ਦੇ ਉੱਤੇ B-2 bomber ਲਿਆ ਕੇ ਉੱਥੇ ਬੰਬ ਸਿੱਟ ਤੇ, ਕਦੀ ਪਾਕਿਸਤਾਨ ਦੇ ਨਾਲ ਜਾ ਕੇ ਡੀਲ ਕਰ ਲਈ, ਤੁਹਾਡੇ ਇੱਥੇ ਤੇਲ ਕੱਢਾਂਗੇ ਤੇ ਕੱਢ ਕੇ ਇੰਡੀਆ ਨੂੰ ਵੇਚਾਂਗੇ। ਸੋ ਲੱਗਦਾ ਪਤੰਦਰ ਕੋਈ ਕਾਰਾ ਕਰਾ ਕੇ ਛੱਡੂਗਾ। ਹੁਣ ਇਹਨਾਂ ਨੇ ਆਪਣੀਆਂ ਦੋ ਨਿਊਕਲੀਅਰ ਜਿਹੜੀਆਂ ਸਬਮਰੀਨਸ, ਪਣਡੁੱਬੀਆਂ ਜਿਹਨੂੰ ਕਹਿੰਦੇ ਆ, ਉਹ ਰਸ਼ੀਆ ਦੇ ਕੰਢੇ ਦੇ ਉੱਤੇ ਭੇਜਤੀਆਂ। ਸੋ ਇੱਕ ਤਰ੍ਹਾਂ ਦੇ ਨਾਲ ਰਸ਼ੀਆ ਨੂੰ ਪੂਰਾ ਇਹ ਨਿਊਕਲੀਅਰ ਯਾਨੀ ਕਿ ਬੰਬ ਦਾ ਇੱਕ ਤਰ੍ਹਾਂ ਨਾਲ ਥ੍ਰੈਟ ਦਿੱਤਾ ਜਾ ਰਿਹਾ ਬਈ ਮੂਹਰੇ ਵੀ ਰਸ਼ੀਆ ਆ, ਇਹ ਵਰਲਡ ਦੀਆਂ ਪਾਵਰਾਂ ਦੇ ਵਿੱਚੋਂ ਆਉਂਦਾ ਹੈ, ਈਰਾਨ ਤਾਂ ਹੈ ਨਹੀਂਗਾ। ਸੋ ਇਹ ਵਾਲੀ ਗੱਲ ਅੱਗੇ ਵੱਧ ਸਕਦੀ ਆ। ਕਿਉਂ ਉੱਥੇ ਇਹ ਪਣਡੁੱਬੀਆਂ ਭੇਜੀਆਂ ਪਰਮਾਣੂ ਬੰਬਾਂ ਨਾਲ ਲੈਸ, ਤੇ ਕੀ ਸਾਰਾ ਮਸਲਾ ਹੋਇਆ, ਉਹਦੇ ਬਾਰੇ ਵਿਸਤਾਰ ਨਾਲ ਜਾਣਦੇ ਆ, ਆਜੋ। ਸੋ ਗੱਲ ਸ਼ੁਰੂ ਕਰਦੇ ਆ 8 ਅਗਸਤ ਦਾ ਜਿਹੜਾ ਡੈਡਲਾਈਨ ਦਿੱਤੀ ਗਈ ਸੀ ਟਰੰਪ ਦੁਆਰਾ ਰਸ਼ੀਆ ਨੂੰ ਕਿ ਉਹ ਸੀਜ਼ਫਾਇਰ ਕਰ ਲੈਣ, ਯੂਕਰੇਨ ਦੇ ਉੱਤੇ ਹਮਲਾ ਨਾ ਕਰਨ, ਉਹਦੇ ਨਾਲ ਆਪਣੀ ਜੋ ਵੀ ਸ਼ਾਂਤੀ ਵਾਰਤਾ ਹੈਗੀ ਉਹ ਕਰ ਲੈਣ। ਪਰ ਤੁਹਾਨੂੰ ਪਤਾ ਹੀ ਆ, ਪੁਤਿਨ ਵੀ ਕਿਹੜਾ ਮੂਹਰੇ ਮੰਨਣ ਵਾਲਾ ਬੰਦਾ, ਉਹਨੇ ਕੋਈ ਸ਼ਾਂਤੀ ਵਾਰਤਾ ਬੂਰਤਾ ਨਹੀਂ ਕੀਤੀ। ਉਹ ਆਪਣੇ ਜੋ ਵੀ ਹਮਲੇ ਸੀਗੇ ਯੂਕਰੇਨ ਦੇ ਉੱਤੇ ਲਗਾਤਾਰ ਕਰੀ ਜਾ ਰਿਹਾ। ਪਰ ਟਰੰਪ ਚਾਹੁੰਦਾ ਸੀਗਾ ਕਿ ਮੈਂ ਇਹ ਲੜਾਈ ਰੁਕਾ ਦਾਂ, ਜਿੱਦਾਂ ਇੰਡੀਆ ਪਾਕਿਸਤਾਨ ਦੀ ਰੁਕਾਈ, ਜਿੱਦਾਂ ਕਿ ਇਹ ਕਹਿ ਰਿਹਾ, ਜਿੱਦਾਂ ਈਰਾਨ ਤੇ ਇਜ਼ਰਾਈਲ ਦੀ ਰੁਕਾਈ, ਇਹ ਵਾਲੀ ਵੀ ਮੈਂ ਰੁਕਵਾ ਦਾਂ ਯੂਕਰੇਨ ਤੇ ਰਸ਼ੀਆ ਵਾਲੀ, ਤੇ ਨੋਬਲ ਪ੍ਰਾਈਜ਼ ਮੈਨੂੰ ਜਿਹੜਾ ਮਿਲਣਾ ਉਹ ਪੱਕਾ ਹੋ ਜਾਏ। ਸੋ ਇਸ ਲਈ ਜਿਹੜੀ ਇਹ ਡੈਡਲਾਈਨ ਦਿੱਤੀ ਹੋਈ ਸੀਗੀ 8 ਅਗਸਤ, ਉਹਦੀ ਵਜ੍ਹਾ ਕਰਕੇ ਜਿਹੜੀ ਇਹ ਸ਼ਬਦੀ ਜੰਗ ਜਿਹੜੀ ਸੀ ਰਸ਼ੀਆ ਤੇ ਅਮਰੀਕਾ ਵਾਲੇ ਟਰੰਪ ਦੇ ਵਿਚਕਾਰ ਚੱਲ ਰਹੀ ਸੀ ਥੋੜੇ ਸਮੇਂ ਤੋਂ ਹੀ। ਤੇ ਵਿਚਕਾਰ ਹੀ ਟਰੰਪ ਨੇ ਜਿਹੜਾ 25% ਜਿਹੜਾ ਟੈਰਿਫ ਸੀਗਾ ਇੰਡੀਆ ਦੇ ਉੱਤੇ ਲਾਤਾ, ਤੇ ਨਾਲ ਹੀ ਇਹ ਵੀ ਬਿਆਨ ਦਿੱਤਾ ਕਿ ਇੰਡੀਆ ਜਿਹੜਾ ਹੈਗਾ ਉਹ ਡੈੱਡ ਇਕਨੋਮੀ ਹੈਗਾ ਤੇ ਨਾਲ ਹੀ ਰਸ਼ੀਆ ਵੀ ਡੈੱਡ ਇਕਨੋਮੀ ਹੈਗੇ ਆ। ਤੇ ਰਸ਼ੀਆ ਦਾ ਸਿਕਿਉਰਿਟੀ ਕੌਂਸਲ ਦਾ ਜਿਹੜਾ ਚੇਅਰਮੈਨ ਸੀਗਾ ਤੇ ਸਾਬਕਾ ਰਾਸ਼ਟਰਪਤੀ ਵੀ ਰਿਹਾ ਸੀਗਾ ਮੈਡਵਾਡੇਵ, ਰਸ਼ੀਆ ਦਾ ਹੈਗਾ, ਇਹਨੇ ਬਿਆਨ ਦਿੱਤਾ ਕਿ ਰਸ਼ੀਆ ਜਿਹੜਾ ਇੰਨੀ ਛੇਤੀ ਕੋਈ ਡੈੱਡ ਹੋਣੇ ਵਾਲਾ ਨਹੀਂਗਾ। ਉਲਟਾ ਇਹਨੇ ਕਿਹਾ ਅਮਰੀਕਾ ਵਾਲਿਆਂ ਨੂੰ ਡੈੱਡ ਹੈਂਡ ਚੇਤੇ ਰੱਖਣਾ ਚਾਹੀਦਾ। ਹੁਣ ਇਹ ਡੈੱਡ ਹੈਂਡ ਕੀ ਆ ਜਿਹਦੀ ਵਜ੍ਹਾ ਕਰਕੇ ਇਹ ਗੱਲ ਇੰਨੀ ਵੱਧ ਗਈ? ਅਸਲ ਦੇ ਵਿੱਚ ਡੈੱਡ ਹੈਂਡ ਇੱਕ ਨਿਊਕਲੀਅਰ ਥ੍ਰੈਟ ਹੈਗਾ। ਡੈੱਡ ਹੈਂਡ ਇਹਨੂੰ ਰਸ਼ੀਅਨ ਭਾਸ਼ਾ ਦੇ ਵਿੱਚ ਪੈਰੀਮੀਟਰ ਕਹਿੰਦੇ ਆ। ਇਹਦਾ ਮਤਲਬ ਇਹ ਆ ਕਿ ਰਸ਼ੀਆ ਦੇ ਕੋਲ ਐਦਾਂ ਦੀ ਟੈਕਨੋਲੋਜੀ ਆ। ਇਹ ਟੈਕਨੋਲੋਜੀ ਰਸ਼ੀਆ ਦੇ ਕੋਲ ਜਦੋਂ ਸ਼ੀਤ ਯੁੱਧ ਚੱਲਦਾ ਸੀ ਅਮਰੀਕਾ ਤੇ ਸੋਵੀਅਤ ਸੰਘ ਦਾ, ਉਸ ਸਮੇਂ ਹੀ ਇਹਨਾਂ ਨੇ ਡਿਵੈਲਪ ਕੀਤੀ ਸੀਗੀ। ਕੀ ਟੈਕਨੋਲੋਜੀ ਆ? ਜੇ ਰਸ਼ੀਆ ਦੇ ਉੱਤੇ ਇਹ ਨਿਊਕਲੀਅਰ ਅਟੈਕ ਹੋਇਆ ਤੇ ਰਸ਼ੀਆ ਦੇ ਜਿਹੜੇ ਸਾਰੇ ਹੀ ਲੀਡਰ, ਬੜੇ ਬੜੇ ਲੀਡਰ ਜਿਹੜੇ ਹੈਗੇ ਆ, ਉਹ ਮਰ ਗਏ, ਤਾਂ ਵੀ ਇਹ ਜਿਹੜਾ ਸਿਸਟਮ ਹੈਗਾ, ਇਹ ਡੈੱਡ ਹੈਂਡ ਆਟੋਮੈਟਿਕ ਸਿਸਟਮ ਹੈਗਾ, ਇਹਦੇ ਨਾਲ ਜਿਹੜੇ ਵੀ ਇਹ ਨਿਊਕਲੀਅਰ ਬੰਬ ਹੈਗੇ ਆ, ਉਹ ਸਾਰੇ ਐਕਟਿਵ ਹੋ ਜਾਣੇ ਆ, ਯਾਨੀ ਕਿ ਨਿਊਕਲੀਅਰ ਮਿਜ਼ਾਈਲਾਂ ਜਿਹੜੀਆਂ ਉਹ ਐਕਟਿਵ ਹੋ ਜਾਣੀਆਂ ਤੇ ਉਹ ਜਾ ਕੇ ਡਿੱਗਣੀਆਂ ਜੀ ਅਮਰੀਕਾ ਦੇ ਉੱਤੇ। ਇਹ ਜਿਹੜਾ ਡੈੱਡ ਹੈਂਡ ਜਿਹੜਾ ਇੱਕ ਸਿਸਟਮ ਹੈਗਾ, ਇਹ ਤਿੰਨ ਤੋਂ ਚਾਰ ਚੀਜ਼ਾਂ ਨੂੰ ਯਾਨੀ ਕਿ ਇੱਕ ਤਰ੍ਹਾਂ ਨਾਲ ਕੈਚ ਕਰਦਾ ਜੇ ਰਸ਼ੀਆ ਦੇ ਵਿੱਚ ਹੁੰਦੀਆਂ। ਜੇ ਰਸ਼ੀਆ ਦੇ ਵਿੱਚ ਜਿਹੜਾ ਇੱਕ ਭੁਚਾਲ ਆਉਂਦਾ, ਲੋੜ ਤੋਂ ਵਾਧੂ ਆਉਂਦਾ, ਕੋਈ ਲੀਕੇਜ ਹੁੰਦੀ ਆ, ਇਹ ਨਿਊਕਲੀਅਰ ਦੀ ਲੀਕੇਜ ਇਹ ਕੁਝ ਫੀਲ ਕਰਦਾ ਆ, ਜਾਂ ਬਹੁਤ ਸਾਰਾ ਇੱਕ ਧਮਾਕਾ ਇਹ ਫੀਲ ਕਰਦਾ ਹੈਗਾ, ਜਾਂ ਕਹ ਲਓ ਗਰਮੀ ਕੁਝ ਫੀਲ ਕਰਦਾ। ਇਹ ਚਾਰ, ਪੰਜ, ਛੇ ਚੀਜ਼ਾਂ ਐਦਾਂ ਦੀਆਂ ਇਹ ਫੀਲ ਕਰੂਗਾ ਇਹ ਸਿਸਟਮ।
ਤੇ ਇਹ ਆਟੋਮੈਟਿਕ ਜਾਣੀ ਕਿ ਇਹ ਸ਼ੁਰੂ ਹੋ ਜਾਊਗਾ। ਤੇ ਤੁਸੀਂ ਆਪੇ ਅੰਦਾਜ਼ਾ ਲਾ ਲਓ, 1000 ਤੋਂ ਵੀ ਵਾਧੂ ਜਿਹੜੇ ਇਹ ਨਿਊਕਲੀਅਰ ਇਹ ਮਿਜ਼ਾਈਲਾਂ ਹੈਗੀਆਂ ਇਹ ਰਸ਼ੀਆ ਦੇ ਕੋਲ, ਤੇ ਉਹ ਸਾਰੀਆਂ ਕਿੱਥੇ ਡਿੱਗੂਗੀਆਂ ਜਾ ਕੇ? ਅਮਰੀਕਾ ਦੇ ਵਿੱਚ। ਕਿਉਂਕਿ ਰਸ਼ੀਆ ਇਹ ਮੰਨਦਾ ਕਿ ਜਿੰਨੇ ਵੀ ਇੱਥੇ ਰਸ਼ੀਆ ਤੇ ਮਤਲਬ ਟੁਕੜੇ ਵੀ ਕੀਤੇ ਹੈਗੇ ਆ ਜਾਂ ਹਮਲੇ ਹੋ ਰਹੇ, ਚਾਹੇ ਯੂਕਰੇਨ ਵੀ ਲੜ ਰਿਹਾ ਨਾਟੋ ਦੇਸ਼ਾਂ ਵਾਲੇ ਪਿੱਛੇ ਕਰਕੇ, ਤਾਂ ਉਹਦੇ ਪਿੱਛੇ ਅਮਰੀਕਾ ਹੀ ਆ। ਸੋ ਦੱਸਿਆ ਜਾਂਦਾ ਜਿਹੜਾ ਇਹ ਸਿਸਟਮ ਹੈਗਾ ਡੈੱਡ ਹੈਂਡ, ਇਹਨੂੰ ਹੁਣ ਇਹਨਾਂ ਨੇ ਹੋਰ ਜ਼ਿਆਦਾ ਡਿਵੈਲਪ ਕਰ ਲਿਆ ਇਹ ਰਸ਼ੀਆ ਵਾਲਿਆਂ ਨੇ AI technology ਦੇ ਨਾਲ। ਹੁਣ ਇਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਜਾਂਚ ਪਰਖ ਕਰਕੇ, ਇਹ ਸੈਟੇਲਾਈਟ ਦੀ ਜੋ ਚੀਜ਼ਾਂ ਆਉਂਦੀਆਂ ਉਹਨਾਂ ਨੂੰ ਵੀ ਪੂਰਾ ਇਹ ਟੈਕਲ ਕਰਕੇ ਉਹਦੀ ਤਰ੍ਹਾਂ ਜਾਣੀ ਕਿ ਇਹ ਹੋਰ ਡਿਵੈਲਪ ਸਿਸਟਮ ਇਹਨਾਂ ਨੇ ਕਰ ਲਿਆ ਆ। ਸੋ ਇਸ ਲਈ ਜਿਹੜਾ ਇਹ ਡੈੱਡ ਹੈਂਡ ਆ ਵਾਲੀ ਜਿਹੜੀ ਸੀਗੀ ਉਹ ਧਮਕੀ, ਉਹ ਜਿਹੜਾ ਇਹ ਸਿਕਿਉਰਿਟੀ ਕੌਂਸਲ ਦਾ ਚੇਅਰਮੈਨ ਸੀਗਾ, ਉਹ ਵੀ ਥੋੜਾ ਕਰੈਕ ਜਿਹਾ ਹੀ ਆ, ਪੁਤਿਨ ਦਾ ਖਾਸ ਬੰਦਾ ਆ, ਉਹਨੇ ਦਿੱਤੀ। ਉਹਦੇ ਤੋਂ ਬਾਅਦ ਹੀ ਫਿਰ ਇਹ ਟਰੰਪ ਹੁਣੀ ਜਿਹੜੀਆਂ ਸਬਮਰੀਨ ਸੀਗੀਆਂ ਸਮੁੰਦਰ ਰਾਹੀਂ ਰਸ਼ੀਆ ਵੱਲ ਨੂੰ ਭੇਜ ਦਿੱਤੀਆਂ। ਨਾਲ ਹੀ ਇਹਦੀ ਜਾਣਕਾਰੀ ਟਰੰਪ ਨੇ ਆਪਣੇ ਟਵੀਟ ਕਰਕੇ, ਜਿੱਦਾਂ ਉਹ ਕਰਦਾ ਹੀ ਹੁੰਦਾ, ਟਵਿੱਟਰ ਉੱਤੇ ਪੋਸਟ ਕਰਕੇ ਇਹ ਵੀ ਦੇ ਦਿੱਤੀ ਕਿ ਆਪਾਂ ਨੇ ਦੋ ਸਬਮਰੀਨ ਭੇਜ ਵੀ ਦਿੱਤੀਆਂ ਉੱਥੇ, ਤੁਸੀਂ ਤਾਂ ਸਿਰਫ ਅਸੀਂ ਗੱਲਾਂ ਕਰਦੇ ਆ। ਰਸ਼ੀਆ ਵਾਲਿਆਂ ਨੂੰ ਕਹਿੰਦਾ ਨਹੀਂ, ਆਪਾਂ ਤਾਂ ਐਕਟ ਕਰਦੇ ਆ। USA ਦੇ ਕੋਲ ਜਿਹੜੀਆਂ ਇਹ ਸਬਮਰੀਨਸ ਹੈਗੀਆਂ, ਪਣਡੁੱਬੀਆਂ ਹੈਗੀਆਂ, ਜਿਹੜੀਆਂ ਨਿਊਕਲੀਅਰ ਇਹ ਜਿਹੜੀਆਂ ਮਿਜ਼ਾਈਲਾਂ ਉਹਦੇ ਨਾਲ ਲੈਸ ਹੈਗੀਆਂ, ਉਹ ਲਗਭਗ 14 ਹੈਗੀਆਂ। ਇਹਨਾਂ ਵਿੱਚੋਂ ਹੀ ਦੋ ਜਿਹੜੀਆਂ ਉੱਥੇ ਭੇਜੀਆਂ ਗਈਆਂ। ਇਹਨਾਂ ਦੇ ਉੱਤੇ ਸਿਸਟਮ ਇਦਾਂ ਦਾ ਲਾਇਆ ਕਿ ਇਹ ਕਿਸੇ ਵੀ ਰਡਾਰ ਦੀ ਯਾਨੀ ਕਿ ਪਕੜ ਦੇ ਵਿੱਚ ਨਹੀਂ ਆਉਂਦੀਆਂ, ਪਤਾ ਨਹੀਂ ਲੱਗਦਾ ਇਹ ਪਾਣੀ ਦੇ ਥੱਲੇ ਥੱਲੇ ਜਾਂਦੀਆਂ ਪਈ ਕਿੱਥੇ ਹੈਗੀਆਂ ਕਿੱਥੇ ਨਹੀਂ। ਐਗਜ਼ੈਕਟ ਲੋਕੇਸ਼ਨ ਇਹਨਾਂ ਦੀ ਕੋਈ ਪਤਾ ਨਹੀਂ ਕਰ ਸਕਦਾ ਹੈਗਾ ਕਿ ਅਸਲ ਦੇ ਵਿੱਚ ਇਹ ਹੈ ਕਿੱਥੇ। 24 ਇਹਦੇ ਵਿੱਚ ਜਿਹੜੀਆਂ ਨਿਊਕਲੀਅਰ ਇਹ ਬੈਲਿਸਟਿਕ ਮਿਜ਼ਾਈਲਸ ਜਿਹੜੀਆਂ ਇਹਦੇ ਵਿੱਚ ਫਿੱਟ ਕੀਤੀਆਂ ਹੈਗੀਆਂ, ਜਿਹੜੀਆਂ ਕਿ 4600 ਮਾਈਲਸ ਤੱਕ, ਜਾਣੀ ਕਿ 4600 ਮਾਈਲਸ ਤੱਕ ਇਹ ਮਾਰ ਕਰ ਸਕਦੀਆਂ, ਕਿਉਂਕਿ ਇਹਨਾਂ ਨੂੰ ਕੋਈ ਡਿਟੈਕਟ ਕਰ ਨਹੀਂ ਸਕਦਾ ਕੋਈ ਵੀ ਰਡਾਰ ਸਿਸਟਮ। ਇਸ ਲਈ ਇਹ ਪਣਡੁੱਬੀਆਂ ਦੀ ਲੋਕੇਸ਼ਨ ਕਿੱਥੇ ਆ, ਉਹ ਰਸ਼ੀਆ ਦੇ ਲਾਗੇ ਗਈਆਂ ਵੀ ਜਾਂ ਇਕੱਲਾ ਬਿਆਨ ਹੀ ਦੇਤਾ ਟਰੰਪ ਨੇ, ਕਿਉਂਕਿ ਬੰਦਾ ਤੁਹਾਨੂੰ ਪਤਾ ਹੀ ਆ ਚੀਜ਼ ਹੈਗਾ ਆ। ਸੋ ਇਹਦਾ ਸਿੱਟਾ ਹੁਣ ਕੀ ਹੋਊਗਾ? ਜਿਹੜਾ ਰਸ਼ੀਆ ਹੈਗਾ ਉਹ ਵੀ ਜਿਹੜੀ ਆਪਣੀ ਕੋਈ ਸਬਮਰੀਨਸ ਹੈਗੀ ਆ ਜਾਂ ਪਣਡੁੱਬੀ ਹੈਗੀ ਆ, ਕੋਈ ਅਮਰੀਕਾ ਦੇ ਲਾਗੇ ਛਾਗੇ ਉੱਥੇ ਭੇਜ ਸਕਦਾ, ਕਿਉਂਕਿ ਰਸ਼ੀਆ ਦੇ ਕੋਲ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਬਮਰੀਨਸ ਹੈਗੀਆਂ, ਪਣਡੁੱਬੀਆਂ ਹੈਗੀਆਂ, ਜਿਨ੍ਹਾਂ ਨੂੰ ਕੋਈ ਵੀ ਇਹ ਡਿਟੈਕਟ ਨਹੀਂ ਕਰ ਸਕਦਾ। ਇਹ ਈਰਾਨ ਜਾਂ ਕੋਈ ਹੋਰ ਛੋਟਾ ਮੋਟਾ ਦੇਸ਼ ਨਹੀਂ ਹੈ, ਇਹ ਰਸ਼ੀਆ ਆ। ਸੋ ਇਹਦਾ ਜਵਾਬ ਉਹ ਇੱਕ ਵੱਡੇ ਤਰੀਕੇ ਨਾਲ ਵੀ ਦੇ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਿਹਦੇ ਨਾਲ ਜਿਹੜੀ ਟੈਨਸ਼ਨ ਹੈਗੀ ਆ ਅਮਰੀਕਾ ਤੇ ਇਹ ਰਸ਼ੀਆ ਦੇ ਵਿੱਚ ਹੋਰ ਵੱਧ ਸਕਦੀ ਆ। ਦੂਸਰੇ ਪਾਸੇ ਰਸ਼ੀਆ ਜਿਹੜਾ ਯੂਕਰੇਨ ਤੇ ਹਮਲੇ ਹੈਗੇ ਆ ਉਹ ਤੇਜ਼ ਕਰ ਚੁੱਕਿਆ ਹੈਗਾ। ਇੱਕ ਪਾਸੇ ਜਿੱਥੇ ਇਹ ਸ਼ਾਂਤੀ ਵਾਰਤਾ ਚੱਲਦੀ ਸੀਗੀ, ਜਦੋਂ ਟਰੰਪ ਆਇਆ ਸੀ ਲੱਗਦਾ ਸੀ ਸ਼ਾਇਦ ਇਹਨਾਂ ਦੇ ਵਿੱਚ ਸੀਜ਼ਫਾਇਰ ਹੋ ਜਾਊ ਰਸ਼ੀਆ ਤੇ ਯੂਕਰੇਨ ਦੇ ਵਿਚਕਾਰ, ਪਰ ਇਹ ਯੂਕਰੇਨ ਵਾਲਿਆਂ ਨੇ ਰਸ਼ੀਆ ਦੇ ਅੰਦਰ ਲਿਜਾ ਕੇ ਟਰੱਕਾਂ ਦੇ ਵਿੱਚ ਭਰ ਕੇ ਸਪਾਈਡਰ ਵੈਬ ਆਪਰੇਸ਼ਨ ਕੀਤਾ ਸੀਗਾ। ਉੱਥੇ ਉਹਨਾਂ ਦੇ ਕਈ ਜਹਾਜ਼ ਵਗੈਰਾ ਜਿਹੜੇ ਸੀਗੇ ਉਹ ਨਸ਼ਟ ਕਰ ਦਿੱਤੇ ਸੀਗੇ। ਸੋ ਉਹਦੇ ਨਾਲ ਜਿਹੜਾ ਇਹ ਪੁਤਿਨ ਸੀਗਾ ਜਾਂ ਰਸ਼ੀਆ ਵਾਲੇ ਸੀਗੇ ਹੋਰ ਜ਼ਿਆਦਾ ਖਿਝ ਗਏ। ਸੋ ਉਹਦੇ ਨਤੀਜੇ ਹੀ ਪਿਛਲੇ 1 ਮਹੀਨੇ ਦੇ ਵਿੱਚ ਜਿਹੜੇ ਇਹ ਹਮਲੇ ਸੀਗੇ ਰਸ਼ੀਆ ਦੁਆਰਾ ਉਹ ਤੇਜ਼ ਕਰ ਦਿੱਤੇ ਗਏ ਹੈਗੇ ਆ। ਦੱਸਿਆ ਜਾਂਦਾ ਕਿ 6400 ਦੇ ਕਰੀਬ ਜਿਹੜੇ ਇਹ ਮਿਜ਼ਾਈਲ ਪਲੱਸ ਜਿਹੜੇ ਡਰੋਨਸ ਹੈਗੇ ਆ, ਦੋਨੋਂ ਮਿਲਾ ਕੇ ਜਾਣੀ ਕਿ ਇੰਨੇ ਜਾਣੀ ਕਿ ਯੂਕਰੇਨ ਦੇ ਸ਼ਹਿਰਾਂ ਦੇ ਉੱਤੇ ਰਸ਼ੀਆ ਵਾਲਿਆਂ ਨੇ ਭੇਜੇ ਆ। ਜਿਹੜੀਆਂ ਉਹਨਾਂ ਦੀਆਂ ਫੌਜਾਂ ਡੇ ਬਾਈ ਡੇ ਜਿਹੜੀ ਜ਼ਮੀਨ ਇਹਨਾਂ ਦੀ ਹੜੱਪ ਰਹੇ ਆ ਯੂਕਰੇਨ ਦੀ, ਉਹ ਅਲੱਗ ਹੈਗੇ ਆ। ਪਹਿਲਾਂ ਤਾਂ ਯੂਕਰੇਨ ਦੇ ਲੁਹਾਂਸਕ ਤੇ ਡੋਨੇਟਸਕ ਜਿਹੜੇ ਪ੍ਰਾਂਤ ਸੀਗੇ ਜਾਂ ਉਹ ਸਟੇਟ ਸੀਗੀਆਂ, ਉਹਨਾਂ ਤੇ ਹੀ ਕਬਜ਼ਾ ਕੀਤਾ ਹੋਇਆ ਸੀਗਾ ਇਹ ਰਸ਼ੀਆ ਨੇ। ਤੇ ਰਸ਼ੀਆ ਚਾਹੁੰਦਾ ਸੀਗਾ ਉਹ ਦੋ ਸਟੇਟਾਂ ਜਿਨ੍ਹਾਂ ਤੇ ਆਪਣਾ ਕਬਜ਼ਾ ਆ ਉਹ ਸਾਡੇ ਕੋਲ ਹੀ ਰਹੂਗੀਆਂ ਤੇ ਬਾਕੀ ਜਿਹੜਾ ਹੈਗਾ ਉਹ ਯੂਕਰੇਨ ਦਾ ਹੋਊਗਾ, ਉਹਦੇ ਤੇ ਆਪਾਂ ਜਿਹੜਾ ਸੀਜ਼ ਫਾਇਰ ਕਰ ਲਾਂਗੇ, ਸ਼ਾਂਤੀ ਵਾਰਤਾ ਕਰ ਲਾਂਗੇ, ਹਨਾ, ਜਿਹੜਾ ਇਲਾਕਾ ਆਪਾਂ ਜਿੱਤ ਲਿਆ ਉਹ ਸਾਡੇ ਕੋਲ ਹੀ ਰਹੂਗਾ। ਪਰ ਜਦ ਦਾ ਇਹਨਾਂ ਨੇ ਉਹਦੇ ਤੇ ਅਟੈਕ ਕੀਤਾ ਰਸ਼ੀਆ ਦੇ ਉੱਤੇ, ਤਾਂ ਹੁਣ ਪੁਤਿਨ ਕਹਿੰਦਾ ਜੀ ਸਾਰਾ ਯੂਕਰੇਨ ਹੀ ਮਤਲਬ ਕਿ ਇੱਕ ਤਰ੍ਹਾਂ ਨਾਲ ਕਬਜ਼ੇ 'ਚ ਲੈ ਕੇ ਆਵਾਂਗੇ। 8 ਅਗਸਤ ਦਾ ਜਿਹੜਾ ਇਹ ਟਾਈਮ ਦਿੱਤਾ ਆ ਇਹ ਟਰੰਪ ਨੇ ਕਿ 8 ਅਗਸਤ ਤੱਕ ਤੁਸੀਂ ਇਹ ਜਿਹੜਾ ਸੀਜ਼ ਫਾਇਰ ਆਪਣਾ ਕਰ ਲਓ, ਹਨਾ। ਜੇ 8 ਅਗਸਤ ਤੱਕ ਇਹ ਸੀਜ਼ ਫਾਇਰ ਨਹੀਂ ਕਰਦੇ ਰਸ਼ੀਆ ਤੇ ਯੂਕਰੇਨ ਵਾਲੇ, ਉਹਦੇ ਤੋਂ ਬਾਅਦ ਕੀ ਇਹ ਚੀਜ਼ਾਂ ਹੁੰਦੀਆਂ ਆ? ਹੋ ਸਕਦਾ ਆ ਜਿਹੜੇ ਇਹ ਅਮਰੀਕਾ ਵਾਲੇ ਜਾਂ ਨਾਟੋ ਦੇਸ਼ ਹੈਗੇ ਆ ਯੂਕਰੇਨ ਨੂੰ ਇਹ ਨਿਊਕਲੀਅਰ ਬੰਬ ਦੇ ਸਕਦੇ ਹੈਗੇ ਆ, ਕਿਉਂਕਿ ਯੂਕਰੇਨ ਆਪ ਤਾਂ ਹੁਣ ਡੁੱਬਿਆ ਹੀ ਡੁੱਬਿਆ ਆ, ਨਾਲ ਲੱਗਦਾ ਲੱਗਦਾ ਕੁਝ ਵੀ ਕਰ ਸਕਦਾ। ਦੂਸਰੇ ਪਾਸੇ ਰਸ਼ੀਆ ਨੇ ਇਹ ਵੀ ਕਿਹਾ ਕਿ ਜੇਕਰ ਹੁਣ ਤੁਸੀਂ ਇੱਥੇ ਸਬਮਰੀਨ ਲਿਆ ਕੇ ਇੱਥੇ ਖੜੀਆਂ ਕੀਤੀਆਂ, ਇੱਕ ਤਰ੍ਹਾਂ ਦੇ ਨਾਲ ਸਾਨੂੰ ਨਿਊਕਲੀਅਰ ਥ੍ਰੈਟ ਦੇ ਰਹੇ ਆ, ਤਾਂ ਅਸੀਂ ਡੈੱਡ ਹੈਂਡ ਵਾਲਾ ਸਿਸਟਮ ਵੀ ਸਾਡੇ ਕੋਲ ਹੈਗਾ, ਅਸੀਂ ਇਕੱਲੇ ਨਹੀਂ ਮਰਦੇ, ਤੁਹਾਨੂੰ ਵੀ ਨਾਲ ਲੈ ਕੇ ਮਰਾਂਗੇ। ਦੂਸਰਾ ਰਸ਼ੀਆ ਵਾਲੇ ਕਹਿ ਰਹੇ ਆ ਕਿ ਅਸੀਂ ਆਪਣੇ ਜਿਹੜੇ ਨਿਊਕਲੀਅਰ ਜਿਹੜੀ ਟੈਕਨੋਲੋਜੀ ਹੈਗੀ ਆ ਅਸੀਂ ਈਰਾਨ ਨੂੰ ਵੀ ਦੇ ਸਕਦੇ ਹਾਂ, ਜਾਂ ਨਿਊਕਲੀਅਰ ਬੰਬ ਜਾਂ ਮਿਜ਼ਾਈਲਸ ਜਿਹੜੀਆਂ ਅਸੀਂ ਈਰਾਨ ਨੂੰ ਵੀ ਦੇ ਸਕਦੇ ਹਾਂ। ਆਪਣੀ ਪਾਵਰ ਨੂੰ ਕਾਇਮ ਰੱਖਣ ਦੇ ਲਈ ਜੋ ਵੀ ਰਣਨੀਤੀ ਹੈਗੀ ਆ ਉਹ ਦੋਨਾਂ ਦੇਸ਼ਾਂ ਦੁਆਰਾ ਇਸ ਵੇਲੇ ਕੀਤੀ ਜਾ ਰਹੀ ਆ, ਅਮਰੀਕਾ ਤੇ ਰਸ਼ੀਆ ਦੁਆਰਾ। ਉਹਦਾ ਹੀ ਨਤੀਜਾ ਹੈਗਾ ਕਿ ਪਣਡੁੱਬੀਆਂ ਉੱਥੇ ਭੇਜੀਆਂ ਟਰੰਪ ਨੇ। ਅੱਗੇ ਇਹਦੇ ਨਾਲ ਕੀ ਸਥਿਤੀ ਬਣਦੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਇਹ ਆਪਣੀ ਖਬਰਸਾਰ ਸੀਗੀ, ਵਧੀਆ ਲੱਗਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਕੁਝ ਕਮੀ ਸੀ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ। ਇੱਕ ਮਿੰਟ ਰੋਕ ਕੇ ਜੀ, ਇਹ ਕੋਈ ਐਡਵਰਟਾਈਜ਼ ਨਹੀਂ ਗੀ, ਸਾਡਾ ਆਪਣਾ ਹੀ ਕੰਮ ਆ। ਜਿਸ ਤਰ੍ਹਾਂ ਹਜ਼ਾਰਾਂ ਹੀ ਲੋਕਾਂ ਨਾਲ ਪੰਜਾਬ ਦੇ ਵਿੱਚ ਏਜੰਟਾਂ ਦੁਆਰਾ ਠੱਗੀ ਮਾਰੀ ਗਈ ਆ, ਇਸੇ ਤਰ੍ਹਾਂ ਟ੍ਰੇਡਿੰਗ ਤੇ ਸ਼ੇਅਰ ਮਾਰਕੀਟ ਦੇ ਨਾਮ ਦੇ ਉੱਤੇ ਵੀ ਲੱਖਾਂ ਹੀ ਲੋਕਾਂ ਨਾਲ ਸਕੈਮ ਹੋਇਆ ਪੰਜਾਬ ਦੇ ਵਿੱਚ ਵੀ। ਮੈਂ ਨਹੀਂ ਕਹਿੰਦਾ ਕਿ ਤੁਸੀਂ ਕਰੋੜਪਤੀ ਬਣ ਜਾਓਗੇ, ਪਰ ਜੇਕਰ ਤੁਹਾਡੇ ਕੋਲ ਸਬਰ ਹੈਗਾ ਤੁਸੀਂ ਇਹਦੇ ਵਿੱਚੋਂ ਪ੍ਰੋਫਿਟ ਕੱਢ ਸਕਦੇ ਆ, ਜੇ ਤੁਹਾਡੇ ਕੋਲ ਸਬਰ ਹੈਗਾ। ਬੇਸਬਰੇ ਬੰਦੇ ਕੰਟੈਕਟ ਨਾ ਕਰਨ। ਇਹ ਜਿਹੜਾ ਸਾਡਾ ਕੋਰਸ ਹੈਗਾ ਆ, ਇਹ ਆਫਲਾਈਨ ਤੇ ਆਨਲਾਈਨ ਦੋਨੋਂ ਤਰ੍ਹਾਂ ਅਵੇਲੇਬਲ ਆ। ਇਹਦੀ ਫੀਸ ਆ ਵਨ ਟਾਈਮ 40,000 ਰੁਪਈਆ। ਇਹ 1.5 ਤੋਂ 2 ਮਹੀਨੇ ਦਾ ਕੋਰਸ ਹੋਊਗਾ ਤੇ 1 ਸਾਲ ਪੂਰੀ ਗਾਈਡੈਂਸ ਦਿੱਤੀ ਜਾਊਗੀ। ਇਹ ਬਹੁਤ ਵੱਡੀ ਗੱਲ ਹੈ। ਜੋ ਤੁਸੀਂ ਟ੍ਰੇਡ ਵਗੈਰਾ ਕਰਦੇ ਆ ਉਹਦਾ ਸਾਰਾ ਵਾਚ ਆਊਟ ਕੀਤਾ ਜਾਊਗਾ।
ਤੁਸੀਂ 100% ਪ੍ਰੋਫਿਟ ਕਮਾਉਂਗੇ ਜੇ ਸਾਡੇ ਤਰੀਕੇ ਨਾਲ ਸਾਡੇ ਤੋਂ ਸਿੱਖ ਕੇ ਕਰੋਗੇ, ਇਹਦੀ ਪੂਰੀ ਗਾਰੰਟੀ ਆ। ਜੇ ਅਸੀਂ ਨਾ ਸਿਖਾ ਸਕੇ ਪ੍ਰੋਫਿਟ ਕੱਢਣਾ, ਤੁਸੀਂ ਫੀਸ ਵਾਪਸ ਲੈ ਸਕਦੇ ਹੋ। ਤੁਸੀਂ ਕਰਨਾ ਕੀ ਆ, ਮੈਂ ਨੰਬਰ ਦਿੱਤਾ ਹੈ, ਇਹਦੇ ਤੇ ਕੰਟੈਕਟ ਕਰਨਾ ਤੇ ਕਾਲ ਕਰਕੇ ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੈਗਾ ਤੁਸੀਂ ਕਲੀਅਰ ਕਰਨੇ ਆ।